ਸੋ ਆਪਣੀ ਅੱਜ ਦੀ ਪਹਿਲੀ ਬੁਝਾਰਤ ਭੇਜੀ ਹੈ ਜੀ ਰਿੰਕੂ ਸਿੰਘ ਜੀ ਨੇ, ਤੇ ਉਹਨਾਂ ਦੀ ਬੁਝਾਰਤ ਹੈਗੀ ਆ ਜੀ, ਰਾਤ ਨੂੰ ਇੱਕ ਕਮਲੀ ਆਈ, ਸਵੇਰ ਹੋਣ ਤੋਂ ਪਹਿਲਾਂ ਆਟਾ ਡੋਲ ਗਈ, ਦੱਸੋ ਕੀ?
ਵਾਹ ਜੀ ਵਾਹ। ਹੂੰ ਰਿੰਕੂ ਜੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਨੇਹਾ ਜੀ ਦੀ ਇਸ ਹਰਕਤ ਦੇ ਬਾਰੇ ਕਿਵੇਂ ਪਤਾ ਲੱਗਿਆ ਕਿ ਨੇਹਾ ਜੀ ਆਟਾ ਡੋਲ ਜਾਂਦੇ ਨੇ, ਕਦੀ ਕਦੀ ਪਾਣੀ ਵੀ ਡੋਲ ਦਿੰਦੇ ਨੇ, ਦੁੱਧ ਵੀ ਡੋਲ ਦਿੰਦੇ ਨੇ, ਚਾਹ ਵੀ ਡੋਲ ਦਿੰਦੇ ਨੇ?
ਉਹਨਾਂ ਨੇ ਬੁਝਾਰਤ ਪਾਈ ਹੈ।
ਤੋ ਰਿੰਕੂ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੁਝਾਰਤ ਭੇਜੀ ਹੈ। ਤੁਸੀਂ ਵੀ ਆਪਣੀ ਬੁਝਾਰਤ ਜਿਹੜੀ ਹੈ ਸਾਨੂੰ ਭੇਜ ਸਕਦੇ ਹੋ, ਜਿਹੜੀ ਹੈ ਬੋਲਤਾ ਜਿਹੜੀ ਹੈ ਭੇਜ ਸਕਦੇ ਹੋ।
ਹਾਂਜੀ।
ਬੁਝਾਰਤ ਦੇ ਨਾਲ ਆਪਣਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਲਿਖਿਓ। ਰਿੰਕੂ ਜੀ ਨੇ ਪਿੰਡ ਦਾ ਨਾਮ ਦੱਸਿਆ, ਸੋ ਰਿੰਕੂ ਜੀ ਪਿੰਡ ਦਾ ਨਾਮ ਵੀ ਦੱਸ ਦਿੰਦੇ, ਵਧੀਆ ਗੱਲ ਸੀ।
ਨਾ ਜੀ,
ਖੈਰ, ਤੋ ਜਿਨ੍ਹਾਂ ਜਿਨ੍ਹਾਂ ਨੂੰ ਬੁਝਾਰਤ ਸਮਝ ਆਈ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਦੇ ਸਕਦੇ ਨੇ।
ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ ਤਾਂ ਕਿ ਇਹ ਬੁਝਾਰਤ ਹਰ ਕਿਸੇ ਤੱਕ ਪਹੁੰਚ ਸਕੇ।
ਹਾਂਜੀ,
ਕਈ ਵਾਰ ਭੈਣ ਕਹਿੰਦੇ ਨੇ ਕਿ ਤੁਸੀਂ ਜਵਾਬ ਜਲਦੀ ਦਿੰਦੇ ਹੋ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਜਵਾਬ ਦੇ ਸਕਦੇ ਹੋ।
ਦੇ ਸਕਦੇ ਹੋ।
ਤੇ ਹੁਣ ਆਪਾਂ ਬੁਝਾਰਤ ਨੂੰ ਬੁੱਝਣ ਦੀ ਕੋਸ਼ਿਸ਼ ਕਰਦੇ ਹਾਂ।
ਬੁੱਝੋ ਜੀ।
ਰਾਤ ਨੂੰ ਇੱਕ ਕਮਲੀ ਆਈ
ਸਵੇਰ ਹੋਣ ਤੋਂ ਪਹਿਲਾਂ ਆਟਾ ਡੋਲ ਗਈ।
<coughs> ਕਰਕੇ <coughs> ਫਿਰ ਪੱਕਾ ਹੀ ਨਹੀਂ ਹੈ ਸੀ ਉਹ ਤਾਂ।
ਉਹ ਤਾਂ ਉਹ ਤਾਂ ਮੈਨੂੰ ਖੰਘ ਆਈ ਹੈ।
ਅੱਛਾ, ਮੈਂ ਕਿਤੇ <coughs> ਕਰਕੇ ਡੋਲ ਕੇ ਗਈ ਹੈ।
ਆਟਾ ਡੋਲ ਗਈ।
ਜੇ ਤੁਸੀਂ ਇਹ ਕਹਿੰਦੇ ਦੁੱਧ ਡੋਲ ਗਈ ਹੈ, ਦੁੱਧ ਪੀ ਗਈ, ਫਿਰ ਮੈਂ ਕਹਿੰਦਾ ਬਿੱਲੀ, ਹਨਾ।
ਹਾਂਜੀ,
ਰਾਤ ਨੂੰ ਇੱਕ ਕਮਲੀ ਆਈ, ਸਵੇਰੇ ਹੋਣ ਤੋਂ ਪਹਿਲਾਂ ਦੁੱਧ ਪੀ ਕੇ ਚਲੀ ਗਈ, ਜਾਂ ਦੁੱਧ ਡੋਲ ਡੋਲ ਵੀ ਜਾਂਦੀ ਕਈ ਵਾਰ।
ਡੋਲ ਵੀ ਜਾਂਦੀ ਆ, ਪੀ ਵੀ ਜਾਂਦੀ ਆ, ਖਰਾਬ ਵੀ ਕਰ ਜਾਂਦੀ ਆ, ਬਟ ਇੱਥੇ ਆਟਾ ਡੁੱਲਿਆ ਹੋਇਆ,
ਹਾਂ, ਆਟਾ ਡੁੱਲਿਆ ਹੋਇਆ, ਇਹ ਜਿਹੜਾ ਆਟਾ ਡੁੱਲਿਆ ਡੁੱਲਿਆ ਹੋਇਆ ਨਾ, ਇਹ ਨਹੀਂ ਸਮਝ ਆ ਰਿਹਾ ਕੀ ਹੋ ਸਕਦਾ।
ਉਹੀ ਸਮਝਣਾ ਤੁਸੀਂ।
ਸੋ ਜਿਨ੍ਹਾਂ ਜਿਨ੍ਹਾਂ ਨੂੰ ਸਮਝ ਆ ਚੁੱਕਿਆ ਕਮੈਂਟ ਰਾਹੀਂ ਜਵਾਬ ਦੇ ਸਕਦੇ ਨਾ। ਮੈਂ ਇੱਕ ਹਿੰਟ ਲੈ ਲੈਣਾ, ਵੈਸੇ ਮੈਨੂੰ ਲੱਗ ਰਿਹਾ ਕਿ ਉਹ ਚੀਜ਼ ਹੋ ਸਕਦੀ, ਮੈਂ ਬੋਲ ਦਿੰਦਾ, ਜੇ ਨਹੀਂ ਹੋਇਆ ਫਿਰ ਹਿੰਟ ਲੈ ਲਾਂਗਾ।
ਹੂੰ ਓਕੇ ਜੀ।
ਜਿਵੇਂ ਤੁਸੀਂ ਕਹਿੰਦਾ ਆਟਾ ਡੋਲ ਕੇ ਚਲੀ ਗਈ, ਤਾਂ ਮੈਨੂੰ ਇਹਦਾ ਜਵਾਬ ਲੱਗ ਰਿਹਾ ਤਰੇਲ, ਕਿਉਂਕਿ ਤਰੇਲ ਚਿੱਟੇ ਰੰਗ ਦਾ ਹੁੰਦੀ ਹੈ, ਮਤਲਬ ਚਿੱਟੀ ਚਿੱਟੀ ਤਰੇਲ ਹੁੰਦੀ ਹੈ, ਆਟਾ ਵੀ ਚਿੱਟੇ ਰੰਗ ਦਾ ਹੁੰਦਾ, ਰਾਤ ਨੂੰ ਆਉਂਦੀ ਹੈ ਤਰੇਲ, ਹੈ ਨਾ, ਪੈਂਦੀ ਹੈ ਤੇ ਸਵੇਰੇ ਮਤਲਬ ਤਰੇਲ ਗਾਇਬ ਹੋ ਜਾਂਦੀ ਹੈ।
ਹੂੰ ਕਿਵੇਂ ਜੀ? ਚਿੱਟੀ ਚਿੱਟੀ ਹੁੰਦੀ ਹੈ। ਹਾਂਜੀ। ਹੂੰ ਮਤਲਬ ਕਿ ਬਿਖਰ ਜਾਂਦੀ ਹੈ।
ਹਾਂ, ਸਹੀ ਸਹੀ ਜਵਾਬ ਹੈ।
ਸੋ ਸਹੀ ਜਵਾਬ।
ਦੇਖੋ ਜੀ, ਸਾਡੇ ਹਿਸਾਬ ਨਾਲ ਇਸ ਬੁਝਾਰਤ ਦਾ ਜਵਾਬ ਹੈ ਤਰੇਲ, ਮੇਰੇ ਹਿਸਾਬ ਨਾਲ ਹੈ।
ਹਾਂਜੀ ਜੀ,
ਜੇ ਤੁਹਾਡੇ ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ ਤੁਸੀਂ ਕਮੈਂਟ ਕਰਕੇ ਜਵਾਬ ਦੇ ਸਕਦੇ ਹੋ।
ਬਿਲਕੁਲ ਜੀ।
ਠੀਕ ਹੈ, ਅਗਲੀ ਬੁਝਾਰਤ ਜੀ
ਸੋ ਆਪਣੀ ਅਗਲੀ ਬੁਝਾਰਤ ਭੇਜੀ ਆ ਜੀ ਆਕਾਸ਼ਦੀਪ ਸਿੰਘ ਜੀ ਨੇ।
ਆਕਾਸ਼ਦੀਪ ਸਿੰਘ ਜੀ। ਠੀਕ ਹੈ ਵੀਰ ਜੀ।
ਹਾਂਜੀ, ਤੇ ਇਹਨਾਂ ਦੀ ਬੁਝਾਰਤ ਹੈਗੀ ਆ ਜੀ, ਹਰੀ ਹਰੀ ਕੋਠੜੀ ਵਿੱਚ ਵਿਛੇ ਬਗੀਚਾ ਲਾਲ ਲਾਲ,
ਹੂੰ ਹਰੀ ਹਰੀ ਕੋਠੜੀ
ਵਿੱਚ ਵਿਛੇ ਗਲੀਚਾ ਲਾਲ ਲਾਲ, ਗਲੀਚਾ ਲਾਲ ਲਾਲ।
ਵਿੱਚ ਵਿਛੇ ਗਲੀਚਾ ਲਾਲ ਲਾਲ। ਆਕਾਸ਼ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ ਬੁਝਾਰਤ ਭੇਜੀ ਹੈ ਜੀ। ਆਪ ਜੀ ਆਪਣੀ ਬੁਝਾਰਤ ਸਾਨੂੰ ਭੇਜ ਸਕਦੇ ਹੋ, ਪਹਿਲੇ ਵੀ ਦੱਸ ਚੁੱਕੇ ਹਾਂ।
ਹਾਂਜੀ।
ਠੀਕ ਹੈ, ਤੇ ਇਹਨਾਂ ਨੇ ਆਪਣਾ ਪਿੰਡ ਦਾ ਨਾਮ ਲਿਖਿਆ।
ਨਾ ਜੀ।
ਆਕਾਸ਼ ਜੀ ਜੇ ਪਿੰਡ ਦਾ ਨਾਮ ਲਿਖ ਲੈਂਦੇ ਬਹੁਤ ਵਧੀਆ ਸੀਗਾ। ਖੈਰ ਕੋਈ ਗੱਲ ਨਹੀਂ, ਨੈਕਸਟ ਟਾਈਮ ਜਦ ਤੁਸੀਂ ਬੁਝਾਰਤ ਭੇਜੋਗੇ ਪਿੰਡ ਦਾ ਨਾਮ ਜ਼ਰੂਰ ਦੱਸਿਓ।
ਤੇ ਜਿਹੜੇ ਜਿਹੜੇ ਵੀਰ ਭੈਣ ਹੁਣ ਬੁਝਾਰਤ ਵਗੈਰਾ ਸੈਂਡ ਕਰਨਗੇ ਸਾਨੂੰ, ਪਲੀਜ਼ ਉਹ ਪਿੰਡ ਦਾ ਨਾਮ ਬਿਲਕੁਲ ਲਿਖਿਆ ਕਰੋ ਨਾਲ।
ਹਾਂ, ਤੇ ਪਿੰਡ ਉਹ ਜਿਹੜਾ ਤੁਹਾਡਾ ਪਿੰਡ ਹੈ ਕਿਸ ਜ਼ਿਲ੍ਹੇ ਵਿੱਚ ਹੈ ਇਹ ਵੀ ਦੱਸ ਦਿਆ ਕਰੋ।
ਹਾਂਜੀ।
ਕਈ ਵਾਰ ਪਿੰਡ ਦਾ ਨਾਮ ਤਾਂ ਪਤਾ ਹੁੰਦਾ ਲੇਕਿਨ ਇਹ ਨਹੀਂ ਪਤਾ ਕਿੱਥੇ ਦਾ ਪਿੰਡ ਆ ਉਹ।
ਹੂੰ
ਜੇ ਤੁਸੀਂ ਲਿਖ ਦੋਗੇ ਕਿ ਬਾਲੀਆਂ, ਬਾਲੀਆਂ ਤਾਂ ਕਈ ਨੇ, ਬਾਲੀਆਂ ਸਾਡੇ ਲਾਗੇ ਵੀ ਇੱਕ ਸੰਗਰੂਰ ਦੇ ਵਿੱਚ, ਠੀਕ ਹੈ, ਇਸ ਕਰਕੇ ਹੋ ਸਕਦਾ।
ਸਮਝ ਨਹੀਂ ਆਉਂਦਾ ਫਿਰ। ਹਾਂਜੀ।
ਖੈਰ, ਤੇ ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ ਲਾਲ, ਜਿਹਨਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਤੇ ਵੀਡੀਓ ਨੂੰ ਪਾਜ਼ ਕਰਕੇ ਜਵਾਬ ਦੇ ਸਕਦੇ ਹੋ, ਪਹਿਲੇ ਦੱਸ ਚੁੱਕੇ ਹਾਂ।
ਲਾਲ ਲਾਲ।
ਤੋਂ ਹੁਣ ਦਿੰਦੇ ਹਾਂ ਜੀ ਬੁਝਾਰਤ ਦਾ ਜਵਾਬ। ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ ਲਾਲ, ਕੋਈ ਹਰੇ ਰੰਗ ਦੀ ਚੀਜ਼ ਹੈ, ਹਨਾ, ਬੰਦ ਹੈ ਕੋਠੜੀ, ਹਨਾ, ਬਸ ਉਹਦੇ ਵਿੱਚ ਲਾਲ ਰੰਗ ਦਾ ਗਲੀਚਾ ਹੈ।
ਬਿਲਕੁਲ ਜੀ, ਦੋ ਜੀ। ਹੂੰ ਲਾਲ। ਹਾਂਜੀ। ਹਾਂਜੀ।
ਔਰ ਇਹ ਵੀ ਗੱਲ ਕਨਫਰਮ ਹੈ ਕਿ ਖਾਣ ਦੀ ਚੀਜ਼ ਹੈ, ਕਿਉਂਕਿ ਮੈਂ ਇਹ ਖਾਧੀ ਹੋਈ ਹੈ ਔਰ ਤੁਹਾਨੂੰ ਲੈ ਕੇ ਵੀ ਦਿੱਤੀ ਹੋਈ ਹੈ।
ਹੂੰ ਅੱਛਾ ਜੀ।
ਇਹਦਾ ਜਵਾਬ ਹੈ ਤਰਬੂਜ।
ਉਹ
ਹਰੇ ਰੰਗ ਦਾ ਹੁੰਦਾ, ਉਹਦੇ ਵਿੱਚ ਲਾਲ ਰੰਗ ਦਾ ਉਹ ਗਲੀਚਾ ਵਿਛਿਆ ਹੁੰਦਾ,
ਲਾਲ ਖਾਣ ਵਾਲਾ ਹੁੰਦਾ ਜਿਹੜਾ ਵਿੱਚ, ਉਹਨੂੰ ਗਲੀਚਾ ਕਿਹਾ ਗਿਆ ਤੇ ਤਰਬੂਜ਼ ਜਿਹੜਾ ਬਾਹਰੋਂ।
ਉਹਨੂੰ ਕੋਠੜੀ ਕਿਹਾ ਗਿਆ।
ਹਾਂਜੀ।
ਠੀਕ ਹੈ, ਜੇ ਤੁਹਾਡੇ ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ ਤੁਸੀਂ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਤਰਬੂਜ।
ਤਰਬੂਜ।
ਅਗਲੀ ਬੁਝਾਰਤ ਆਉਣ ਦਿਓ।
ਸੋ ਇਸੇ ਤਰ੍ਹਾਂ ਵਧਦੇ ਹਾਂ ਜੀ ਅਗਲੀ ਬੁਝਾਰਤ ਵੱਲ। ਅਗਲੀ ਬੁਝਾਰਤ ਆਪਾਂ ਨੂੰ ਭੇਜੀ ਆ ਜੀ ਜੀਵਨਜੋਤ ਸਿੰਘ ਜੀ ਨੇ, ਤੇ ਇਹਨਾਂ ਦੀ ਬੁਝਾਰਤ ਹੈਗੀ ਆ, ਧਿਆਨ ਨਾਲ ਸੁਣਿਓ।
ਜੀ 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 ਹੂੰ ਜੀ ਨਹੀਂ, ਮੈਂ ਧਿਆਨ ਨਾਲ ਵੀ ਸੁਣਾਂਗਾ ਤੇ ਕੰਨ ਨਾਲ ਵੀ ਸੁਣਾਂਗਾ।
ਚਲੋ ਸੁਣੋ।
ਹੂੰ
ਬਾਤ ਪਾਵਾਂ ਬਤੋਲੀ ਪਾਵਾਂ,
ਬਾਤ ਪਾਵਾਂ ਬਤੋਲੀ ਪਾਵਾਂ,
ਬਾਤ ਨੂੰ ਲਾਵਾਂ ਆਰੀਆਂ,
ਬਾਤ ਨੂੰ ਲਾਵਾਂ ਆਰੀਆਂ।
ਜਿਉਂ ਜਿਉਂ ਉਸਦੇ ਕੰਨ ਮਰੋੜਾ, ਕਰੇ ਗੱਲਾਂ ਕਰਾਰੀਆਂ।
ਹੂੰ ਇੱਕ ਮਿੰਟ, ਇਹ ਜਿਹੜਾ ਪਰਸਨਲ ਅਟੈਕ ਕੀਤਾ ਗਿਆ ਨਾ, ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਨਾਮ ਹੈਗਾ ਜੀ ਜੀਵਨਜੋਤ ਸਿੰਘ ਜੀ।
ਜੀਵਨ ਜੋਤ ਸਿੰਘ ਜੀ। ਜਿਹੜਾ ਤੁਸੀਂ ਮੇਰੇ ਤੇ ਪਰਸਨਲ ਅਟੈਕ ਕੀਤਾ ਨਾ, ਮੈਂ ਬਰਦਾਸ਼ਤ ਨਹੀਂ ਕਰਾਂਗਾ ਬਿਲਕੁਲ ਵੀ। ਜਿਹੜਾ ਤੁਸੀਂ ਕਿਹਾ ਨਾ ਕੰਨ ਮਰੋੜਨਾ ਗੱਲਾਂ ਕਰੇ, ਇਹ ਤਾਂ ਮੇਰੇ ਉੱਤੇ ਗੱਲ ਕੀਤੀ ਹੈ, ਜਿਵੇਂ ਮੇਰਾ ਕੰਨ ਮਰੋੜਦੇ ਮੈਂ ਗੱਲਾਂ ਕਰਦਾ।
ਅੱਛਾ, ਕਿੰਨੇ ਕੁ ਕੰਨ ਮਰੋੜ ਤੇ ਮੈਨੇ?
ਹਾਂ, ਬਹੁਤ ਜ਼ਿਆਦਾ। ਆ ਦੇਖੋ, ਮੇਰੇ ਕੰਨ ਹੁਣ ਦਿਖਾਈ ਵੀ ਨਹੀਂ ਦੇ ਰਹੇ, ਇੰਨੇ ਜ਼ਿਆਦਾ ਮਰੋੜ ਚੁੱਕੀ ਹੈ।
ਉਹ ਤਾਂ ਪੱਗ ਨਾਲ ਕਵਰ ਕੀਤੇ ਹੋਏ ਨੇ, ਤਾਂ ਮੈਂ ਵੀ ਕਵਰ ਕੀਤੇ ਹੋਏ ਨੇ, ਫਿਰ ਕੀ ਮੇਰੇ ਕੰਨ ਮਰੋੜ ਗਏ?
ਖੈਰ, ਤੋ ਜੀਵਨ ਜੋਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਪਿਆਰੀ ਬੁਝਾਰਤ ਭੇਜੀ ਹੈ। ਤੇ ਇਹਨਾਂ ਦਾ ਪਿੰਡ ਕਿਹੜਾ?
ਹਾਂਜੀ, ਇਹਨਾਂ ਨੇ ਪਿੰਡ ਨਹੀਂ ਦੱਸਿਆ ਜੀ।
ਇਹ ਕੀ ਹੋ ਰਿਹਾ ਭਾਈ, ਕਿਸੇ ਦੇ ਵੀ ਪਿੰਡ ਦਾ ਨਾਮ ਨਹੀਂ ਦੱਸਿਆ, ਕੀ ਚੱਕਰ ਹੈ? ਪਿੰਡ ਦਾ ਨਾਮ ਵੀ ਦੱਸਿਆ ਕਰੋ ਭਾਈ, ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ।
ਹੂੰ
ਠੀਕ ਹੈ ਜੀ, ਤੋ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ ਤਾਂ ਕਿ ਪਤਾ ਲੱਗੇ ਨਾ ਸਾਡੇ ਪਿੰਡ ਤੋਂ ਆਹ ਵੀਰ ਨੇ ਵੀਡੀਓ ਬੁਝਾਰਤ ਭੇਜੀ ਹੈ।
ਤੇ ਤੁਸੀਂ ਹੁਣ ਸਾਡੀ ਵੀਡੀਓ ਕਿੱਥੋਂ ਕਿੱਥੋਂ ਵਾਚ ਕਰ ਰਹੇ ਹੋ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਵੀ ਦੱਸ ਦਿਓ ਕਮੈਂਟ ਕਰਕੇ ਹੈ ਨਾ ਕਿ ਕਿਹੜੇ ਪਿੰਡ ਸ਼ਹਿਰ ਤੋਂ ਵੀਡੀਓ ਵਾਚ ਕਰ ਰਹੇ ਹੋ। ਖੈਰ, ਤੇ ਹੁਣ ਬੁਝਾਰਤ ਵੱਲ ਆਉਂਦੇ ਹਾਂ।
ਹਾਂਜੀ,
ਬਾਤ ਪਾਵਾਂ ਬਤੋਲੀ ਪਾਵਾਂ।
ਬੁਝਾਰਤ ਸੀ ਜੀ।
ਅੱਛਾ, ਜਿਨ੍ਹਾਂ ਨੂੰ ਬੁਝਾਰਤ ਸਮਝ ਆ ਚੁੱਕੀ ਹੈ ਉਹ ਜਵਾਬ ਦੇਣਾ ਚਾਹੁੰਦੇ ਨੇ, ਜਵਾਬ ਦੇ ਦਿਓ।
ਵੀਡੀਓ ਨੂੰ ਪਾਊਚ ਕਰ ਲਓ, ਫਿਲਹਾਲ ਆਪਾਂ ਰਿਪੀਟ ਕਰ ਦਿਆਂਗੇ।
ਹਾਂ, ਵੀਡੀਓ ਪਾਜ਼ ਕਰਕੇ ਜਵਾਬ ਦੇ ਦਿਓ, ਅਸੀਂ ਸਮਝ ਲਏ। ਜਾਂ
ਆਪਣੀ ਬੁਝਾਰਤ ਸੀ ਜੀ, ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲਾਵਾਂ ਆਰੀਆਂ, ਜਿਉਂ ਜਿਉਂ ਉਸਦੇ ਕੰਨ ਮਰੋੜਾਂ, ਗੱਲਾਂ ਕਰੇ ਕਰਾਰੀਆਂ।
ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲਾਵਾਂ ਆਰੀਆਂ, ਗੱਲਾਂ ਕਰੇ ਪਿਆਰੀਆਂ। ਦੇਖੋ ਜੀ, ਇਸ ਬੁਝਾਰਤ ਦੇ ਨਾ ਦੋ ਜਵਾਬ ਬਣਦੇ ਨੇ।
ਕਿਵੇਂ ਜੀ?
ਪਹਿਲਾ ਜਵਾਬ ਪਹਿਲੇ ਮੈਂ ਆਪ ਨੂੰ ਦੇਣਾ, ਜ਼ਿਆਦਾਤਰ ਤਾਂ ਉਹੀ ਬਣਦਾ, ਲੇਕਿਨ ਦੂਸਰਾ ਵੀ ਬਣ ਸਕਦਾ। ਉਹ ਜਵਾਬ ਹੈ ਜੀ ਰੇਡੀਓ।
ਹੋ ਰੇਡੀਓ।
ਪਹਿਲੇ ਜਿਹੜੇ ਰੇਡੀਓ ਆਉਂਦੇ ਸੀ ਨਾ ਜੀ, ਉਹਨੂੰ ਤੁਸੀਂ ਐ ਘੁਮਾਉਂਦੇ ਸੀ, ਐ ਐ ਐ, ਉਹ ਸਟੇਸ਼ਨ ਫੜਦਾ ਸੀ, ਫਿਰ ਉਹਦੇ ਵਿੱਚੋਂ ਆਵਾਜ਼ ਆਉਂਦੀ ਸੀ, ਇਹ ਵਿਵਿਧ ਭਾਰਤੀ ਹੈ, ਤੁਸੀਂ ਦੇਖ ਰਹੇ ਹੋ, ਨਹੀਂ ਤੁਸੀਂ ਸੁਣ ਰਹੇ ਹੋ।
ਹੂੰ ਅੱਛਾ, ਬਟਨ ਕਮਾ ਦਿੰਦੇ ਸੀ।
ਤੁਸੀਂ ਸੁਣ ਰਹੇ ਹੋ ਜਲੰਧਰ ਰੇਡੀਓ, ਹੈ ਨਾ?
ਦੂਰਦਰਸ਼ਨ।
ਤੇ ਅੱਜ ਕੱਲ੍ਹ ਤਾਂ ਹੋ ਗਿਆ, ਅੱਜ ਕੱਲ੍ਹ ਤਾਂ ਬਸ ਟਿੱਚ ਚਲੋ ਅੱਗੇ, ਟਿੱਚ ਚਲੋ ਅੱਗੇ, ਦੂਜਾ ਸਟੇਸ਼ਨ ਟਿੱਚ ਚਲੋ ਅੱਗੇ, ਤੋ ਟਿੱਚ ਟਿੱਚ ਕਰਕੇ ਅਗਲਾ ਸਟੇਸ਼ਨ ਆ ਜਾਂਦੇ ਨੇ।
ਹਾਂਜੀ। ਤੇ ਦੂਸਰਾ ਹੂੰ
ਪਹਿਲੇ ਐ ਘੁਮਾ ਕੇ ਆਉਂਦੇ ਸੀ ਸਟੇਸ਼ਨ, ਮੈਨੂੰ ਗੱਲ ਤਾਂ ਕੰਪਲੀਟ ਕਰਨ ਦਿਓ, ਮੈਨੂੰ ਵੀ ਆਪਣੀ ਗੱਲਾਂ ਕਰਨ ਦਿਆ ਕਰੋ। ਐ ਘੁਮਾ ਕੇ ਸਟੇਸ਼ਨ ਫੜੇ ਜਾਂਦੇ ਸੀ ਐ।
ਕਰੋ।
ਤੇ ਪਹਿਲੇ ਜ਼ਮਾਨੇ ਦੇ ਵਿੱਚ ਟੀਵੀ ਹੁੰਦੇ ਸੀ ਨਾ ਮੈਡਮ ਜੀ, ਉਹ ਟੀਵੀ ਵੀ ਐ ਘੁਮਾ ਘੁਮਾ ਕੇ ਨਾ ਸਟੇਸ਼ਨ ਫੜੇ ਜਾਂਦੇ ਸੀ।
ਹਾਂਜੀ। ਟੀਵੀ ਦੇ
ਹਾਂ, ਟੀਵੀ ਦੇ ਐ ਘੁਮਾ ਘੁਮਾ ਕੇ, ਬਟਨ ਨਹੀਂ ਹੁੰਦੇ ਸੀ, ਰਿਮੋਟ ਨਹੀਂ ਹੁੰਦੇ ਸੀਗੇ ਪਹਿਲੇ। ਪਹਿਲੇ ਐ ਜਿਹਨਾਂ ਜਿਹਨਾਂ ਨੇ ਉਹ ਦੇਖਿਆ ਟੀਵੀ ਐ ਘੁਮਾ ਘੁਮਾ ਕੇ ਸਟੇਸ਼ਨ ਫੜੇ ਜਾਂਦੇ ਸੀ, ਉਹ ਦੱਸਿਓ ਬਈ ਕਮੈਂਟ ਕਰਕੇ।
ਉਹ ਪਤਾ ਕਿਵੇਂ ਲੱਗਦਾ ਸੀ ਵੀ ਕਿੱਥੇ ਕਿਹੜਾ ਸਟੇਸ਼ਨ?
ਉਹ ਆ ਜਾਂਦਾ ਸੀ, ਕੋਈ ਚੈਨਲ ਹੀ ਕੀ ਹੁੰਦਾ ਸੀਗਾ, D D one channel channel ਇੱਕ ਹੁੰਦਾ ਸੀ ਡੀ ਡੀ ਵਨ। ਜਦੋਂ ਆਇਆ ਤਾਂ ਸੀ ਵੀਡੀਓ ਦਿਖਾਣ ਲੱਗਦਾ, ਦਿਖਾਈ ਦੇਣ ਲੱਗਦਾ ਸੀ, ਸਮਝਦੇ ਸੀ ਆ ਗਿਆ, ਜਾਂ ਤਾਂ ਉੱਤੋਂ ਜਾ ਕੇ ਸੈੱਟ ਕਰਦੇ ਸੀ ਟੂੰ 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 ਟੂੰ, ਠੀਕ ਹੈ।
ਗੁੱਡ ਗੁੱਡ।
ਔਰ ਇੱਕ ਥੱਲੋਂ ਵੀ ਘੁਮਾ ਕੇ ਆਇਆ D D one, D D two, ਫਿਰ ਦੂਸਰਾ ਆਇਆ D D D D one ਆਇਆ, ਫਿਰ ਡੀ ਡੀ ਮੈਟਰੋ ਆਇਆ, ਕਈ ਸਾਰੇ ਚੈਨਲ ਆਏ ਸੀਗੇ, ਚਲੇ ਵੀ ਗਏ, ਠੀਕ ਹੈ।
ਓਕੇ ਜੀ।
ਤੋ ਇਸ ਬੁਝਾਰਤ ਦਾ ਜਵਾਬ ਹੈ ਰੇਡੀਓ, ਲੇਕਿਨ ਇਹਦਾ ਜਵਾਬ ਟੈਲੀਵਿਜ਼ਨ ਵੀ ਬਣ ਸਕਦਾ।
ਸੋ ਤੁਹਾਡੇ ਅਕੋਰਡਿੰਗ ਕੋਈ ਹੋਰ ਜਵਾਬ ਬਣਦਾ ਜਾਂ ਇਹਨਾਂ ਦੋਨਾਂ ਵਿੱਚੋਂ ਕਿਹੜਾ ਜਵਾਬ ਸਹੀ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਉਹ ਕਮੈਂਟ ਕਰਕੇ ਦੱਸ ਦਿਓ। ਵਧਦੇ ਹਾਂ ਜੀ ਅਗਲੀ ਤੇ ਆਖਰੀ ਬੁਝਾਰਤ ਵੱਲ।
ਹਾਂਜੀ।
ਲੋ ਜੀ,
ਸੋ ਆਪਣੀ ਅਗਲੀ ਤੇ ਆਖਰੀ ਬੁਝਾਰਤ ਹੈਗੀ ਹੈ ਜੋ ਕਿ ਮੈਨੂੰ ਸਮਝ ਨਹੀਂ ਆਈ ਹੈਗੀ, ਤੁਸੀਂ ਪੜ੍ਹਨ ਦੀ ਕਿਰਪਾ ਕਰੋ।
ਹਾਂ ਲੈ, ਅਗਲੀ ਤੇ ਆਖਰੀ ਬੁਝਾਰਤ ਹੈਗੀ ਜਿਹੜੀ ਸਮਝ ਵੀ ਨਹੀਂ ਆਈ ਤੇ ਮੈਂ ਪੜਾਂਗਾ। ਵਾਹ ਜੀ ਵਾਹ। ਲੋ ਜੀ, ਮੈਂ ਪੜ੍ਹਦਾ ਤੇ ਇਹ ਬੁਝਾਰਤ ਭੇਜੀ ਹੈ ਜੀ ਪਿੰਡ ਜਸਪਾਲ ਬਾਂਗਰ, ਜ਼ਿਲ੍ਹਾ ਲੁਧਿਆਣਾ ਤੋਂ, ਤੇ ਸਵਰਨ ਕੌਰ ਜੀ ਨੇ।
ਹਾਂਜੀ। ਹਾਂਜੀ।
ਸਵਰਨ ਕੌਰ ਭੈਣੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਬੁਝਾਰਤ ਭੇਜਣ ਲਈ। ਆਪ ਜੀ ਦੀ ਬੁਝਾਰਤ ਹੈ, ਇਹਨਾਂ ਨੇ ਜੋ ਲਿਖਿਆ, ਮੇਰੀ ਵਜ਼ਾਰਤ ਵੀਜੋ, ਜੋ ਲਿਖਿਆ ਮੈਂ ਪੜ੍ਹ ਰਿਹਾ, ਮੇਰੀ ਵਜ਼ਾਰਤ ਵੀਜੋ।
ਹੂੰ
ਭੈਣੇ ਵਜ਼ਾਰਤ ਨਹੀਂ ਹੁੰਦਾ, ਬੁਝਾਰਤ ਹੁੰਦਾ ਔਰ ਵੀਜੋ ਨਹੀਂ ਹੁੰਦਾ, ਬੁੱਝੋ ਹੁੰਦਾ, ਠੀਕ ਹੈ ਜੀ।
ਓਕੇ, ਮੇਰੀ ਬੁਝਾਰਤ ਪੁੱਜੋ। ਹੂੰ
ਆਤੇ ਨੀ ਭਰਾਤੇ ਤੇਰੇ ਕਾਗਜ਼ ਵਰਗੇ ਨਕਸ਼ੇ ਹੈਂ, ਤੇਰੇ ਚੱਖਰੀ ਵਰਗਾ ਚਿਹਰਾ, ਤੈਨੂੰ ਬੁੱਝਣ ਵਾਲਾ ਕਿਹੜਾ, ਬੀਜੋ ਇਹ ਕੀ ਹੈ?
ਹੂੰ
ਇਹ ਬੁਝਾਰਤ ਭੈਣੇ ਸਾਨੂੰ ਨਹੀਂ ਸਮਝ ਆਈ। ਇਹ ਬੁਝਾਰਤ ਜਿਹੜੀ ਤੁਸੀਂ ਭੇਜੀ ਹੈ ਨਾ, ਉਹ ਇਸ ਤਰੀਕੇ ਨਾਲ ਤਾਂ ਹੋ ਸਕਦੀ ਹੈ, ਆਸੇ ਨੀ ਪ੍ਰਗਾਸੇ ਨੀ, ਤੇਰੇ ਕਾਗਜ਼ ਵਰਗੇ ਪਾਸੇ ਨੀ, ਤੇਰੇ ਆਸੇ ਪਾਸੇ ਵਿਹੜਾ ਨੀ, ਤੈਨੂੰ ਬੁੱਝਣ ਵਾਲਾ ਕਿਹੜਾ ਨੀ।
ਹਾਂਜੀ। ਜੀ। ਹਾਂਜੀ। ਹੂੰ
ਇਹ ਬੁਝਾਰਤ ਇਸ ਤਰੀਕੇ ਨਾਲ ਤਾਂ ਹੋ ਸਕਦੀ ਹੈ।
ਹੋ ਸਕਦਾ ਤੁਹਾਨੂੰ ਲਿਖਣ ਵਿੱਚ ਥੋੜੀ ਮਿਸਟੇਕ ਹੋ ਗਈ ਹੋਵੇ, ਸੋ don't mind.
ਹਾਂ, ਇਹ ਗੁੱਸਾ ਨਹੀਂ ਕਰਨਾ ਭੈਣੇ, ਐ ਨਾ ਹੋ ਤੁਸੀਂ ਕਹੋ ਅੱਛਾ ਸਾਡੇ ਬਾਰੇ ਬੋਲਿਆ, ਆ ਚੱਕੋ ਬਲੌਕ।
ਨਹੀਂ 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 ਨਹੀਂ, ਤੁਸੀਂ ਆਪਣੀ ਦੂਜੀ ਬੁਝਾਰਤ ਆ ਜਿਹੜੀ ਉਹ ਨਾਲ ਦੀ ਨਾਲ ਹੁਣੇ ਕਮੈਂਟ ਕਰੋ ਤੇ ਆਪਾਂ ਉਹ ਅਗਲੀ ਵੀਡੀਓ 'ਚ ਜ਼ਰੂਰ ਐਡ ਕਰਾਂਗੇ।
ਨਾ ਨਾ, ਹਾਂ
ਵੈਸੇ ਇਹ ਵੀ ਐਡ ਕਰਾਂਗੇ।
ਐਡ ਕਰਾਂਗੇ, ਇਹ ਵੀ ਐਡ ਕਰਾਂਗੇ ਤਾਂ ਜਵਾਬ ਵੀ ਦੇਣ ਦੀ ਕੋਸ਼ਿਸ਼ ਕਰਦਾ।
ਹਾਂ।
ਦੇਖੋ, ਆਸੇ ਨਹੀਂ ਪ੍ਰਗਾਸੇ ਨਹੀਂ, ਮਤਲਬ ਮੈਨੂੰ ਲੱਗਦਾ ਆਸੇ ਪ੍ਰਗਾਸੇ ਮਤਲਬ ਆਸ-ਪਾਸ ਨਹੀਂ, ਜਾਂ ਫਿਰ ਆਸ-ਪਾਸ ਹੈ, ਜੋ ਵੀ ਆਸੇ ਨਹੀਂ ਪ੍ਰਗਾਸੇ ਨਹੀਂ, ਜਾਂ ਕਹਿ ਵੀ ਆਸ-ਪਾਸ ਰਹਿਣ ਵਾਲੀ ਹੈ, ਇਹ ਮਤਲਬ ਆਸੇ ਪਾਸੇ ਰਹਿਣ ਵਾਲੀ ਹੈ ਨਾ।
ਹਾਂਜੀ। ਠੀਕ ਹੈ ਜੀ। ਹੂੰ ਹਾਂਜੀ।
ਆਸੇ ਨਹੀਂ ਪ੍ਰਗਾਸੇ ਨਹੀਂ, ਤੇਰੇ ਕਾਗਜ਼ ਵਰਗੇ ਪਾਸੇ ਨਹੀਂ, ਮਤਲਬ ਤੇਰਾ ਜਿਹੜਾ ਪਾਸਾ ਹੈ ਨਾ ਉਹ ਕਾਗਜ਼ ਵਰਗਾ ਬਹੁਤ ਹੀ ਹਲਕਾ, ਜਿਵੇਂ ਕਾਗਜ਼ ਹਲਕਾ ਜਿਹਾ ਹੁੰਦਾ ਨਾ, ਕਾਗਜ਼ ਵਰਗੇ ਪਾਸੇ ਨਹੀਂ, ਤੇਰੇ ਆਸੇ ਪਾਸੇ ਵਿਹੜਾ ਨਹੀਂ, ਤੇਰੇ ਆਸੇ ਪਾਸੇ ਵਿਹੜਾ ਬੜਾ ਕੁਛ ਹੈ ਤੇਰੇ ਆਸੇ ਪਾਸੇ ਹੈ ਨਾ, ਤੈਨੂੰ ਬੁੱਝਣ ਵਾਲਾ ਕਿਹੜਾ ਨਹੀਂ।
ਕਾਗਜ਼। ਓਕੇ। ਅੱਛਾ।
ਤਾਂ ਮੈਨੂੰ ਜੋ ਲੱਗਦਾ ਨਾ ਜੀ, ਇਹਦਾ ਜਵਾਬ ਜਿਹੜਾ ਹੈ ਉਹ ਹੈਗਾ ਅੱਖਾਂ।
ਹਾਂਜੀ।
ਕਿਵੇਂ ਜੀ?
ਦੇਖੋ, ਆਸੇ ਨਹੀਂ ਪ੍ਰਗਾਸੇ ਨਹੀਂ, ਅੱਖਾਂ ਲਾਗੇ ਛਾਗੇ ਹੈਗੀਆਂ ਨੇ, ਆਸੇ ਨਹੀਂ ਪ੍ਰਗਾਸੇ ਨਹੀਂ ਆਸ-ਪਾਸ, ਠੀਕ ਹੈ, ਆਸੇ ਨਹੀਂ ਪ੍ਰਗਾਸੇ ਨਹੀਂ, ਅੱਖਾਂ ਇੱਕ ਦੂਜੇ ਨੂੰ ਕਹਿ ਰਹੀਆਂ ਨੇ, ਆਸੇ ਨਹੀਂ ਪ੍ਰਗਾਸੇ ਨਹੀਂ, ਆਸੇ ਨਹੀਂ ਪ੍ਰਗਾਸੇ, ਅੱਖਾਂ ਦੇ ਦੋ ਨਾਮ ਕਹਿ ਲਓ, ਆਸੇ ਨਹੀਂ ਪ੍ਰਗਾਸੇ ਨਹੀਂ, ਹੈ ਨਾ।
ਹੂੰ। ਅੱਛਾ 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 ਅੱਛਾ। ਓਕੇ। ਹਾਂ। ਹੂੰ
ਤੇਰੇ ਕਾਗਜ਼ ਵਰਗੇ ਪਾਸੇ ਨਹੀਂ, ਇਹ ਅੱਖਾਂ ਦੀ ਪੁਤਲੀਆਂ ਆਪਾਂ ਕਹਿੰਦੇ ਨੇ ਬੜੀ ਹਲਕਾ ਕਾਗਜ਼ ਵਰਗੀ ਹਲਕੀ ਜਿਹੀ ਹੈਗੀਆਂ ਨੇ, ਹੈ ਨਾ, ਤੇ ਕਾਗਜ਼ ਵਰਗੇ ਪਾਸੇ ਨਹੀਂ, ਤੇਰੇ ਆਸੇ ਪਾਸੇ ਵਿਹੜਾ ਨਹੀਂ, ਵਿਹੜਾ ਜਿਹੜਾ ਹੁੰਦਾ ਖੁੱਲ੍ਹੀ ਜਗ੍ਹਾ ਹੁੰਦੀ ਹੈ, ਖੁੱਲ੍ਹੀ ਜਗ੍ਹਾ ਹੁਣ ਸ਼ਾਇਦ ਫੇਸ ਨੂੰ ਵੀ ਕਿਹਾ ਗਿਆ ਹੋ ਸਕਦਾ ਕਿ ਤੇਰਾ ਕਿੰਨਾ ਮਤਲਬ ਫੇਸ ਵੱਡਾ ਹੈ ਨਾ, ਜਾਂ ਫਿਰ ਵਿਹੜਾ ਇਹ ਵੀ ਹੋ ਸਕਦਾ ਕਿ ਆਪਾਂ ਜੋ ਦੇਖ ਰਹੇ ਕਿੰਨਾ ਆਸ-ਪਾਸ ਜੋ ਦਿਖ ਰਿਹਾ ਸਾਨੂੰ, ਕਿੰਨਾ ਵਿਹੜਾ ਖੁੱਲ੍ਹਾ ਦਿਖ ਰਿਹਾ, ਕੁਝ ਵੀ ਹੋ ਸਕਦਾ, ਠੀਕ ਹੈ।
ਹੂੰ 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 ਹੂੰ। ਕੁਛ ਵੀ ਹੋ ਸਕਦਾ।
ਤੇਰੇ ਆਸੇ-ਪਾਸੇ ਵਿਹੜਾ ਨਹੀਂ, ਤੈਨੂੰ ਬੁੱਝਣ ਵਾਲਾ ਕਿਹੜਾ ਨਹੀਂ, ਇਹ ਜਵਾਬ ਹੋ ਸਕਦਾ।
ਓਕੇ।
ਪਰ ਜਿਹੜੇ ਤੁਸੀਂ ਬੁਝਾਰਤ ਮੈਨੂੰ ਪੜ੍ਹਾਈ ਸੀ ਨਾ ਜੀ, ਇਸ ਬੁਝਾਰਤ ਦੇ ਵਿੱਚ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਹੈ ਸਵਰਨ ਕੌਰ ਜੀ ਨੇ, ਉਹ ਲਿਖਿਆ ਜਵਾਬ ਬੱਲਬ।
ਹਾਂਜੀ ਹਾਂਜੀ। ਬਲਬ।
ਇਹ ਬੱਲਬ ਜਵਾਬ ਕਿਸੇ ਵੀ ਐਂਗਲ ਤੋਂ ਮੈਨੂੰ ਨਹੀਂ ਲੱਗਦਾ ਕਿ ਬਣਦਾ, ਮੈਨੂੰ ਜੋ ਲੱਗਦਾ ਹੈ ਇਹ ਬੱਲਬ ਜਵਾਬ ਕਿਸੇ ਵੀ ਐਂਗਲ ਤੋਂ ਨਹੀਂ ਬਣਦਾ। ਇਹਨਾਂ ਨੇ ਕਿਸ ਹਿਸਾਬ ਨਾਲ ਬਣਾਇਆ ਮੈਨੂੰ ਸਮਝ ਨਹੀਂ ਆਇਆ। ਵਾਹ ਵਾਹ, ਕਿਆ ਰਾਈਮਿੰਗ ਬਣਾਈ ਹੈ ਮੈਂ, ਉਹਨਾਂ ਨੇ ਕਿਸ ਹਿਸਾਬ ਨਾਲ ਬਣਾਇਆ ਮੈਨੂੰ ਸਮਝ ਨਹੀਂ ਆਇਆ।
ਅਗਰ
ਵਾਹ,
ਆਪਣਾ ਹੀ ਤੁਰ ਪਿਆ ਕਰੋ ਤੁਸੀਂ ਤਾਂ।
ਠੀਕ ਹੈ ਭਾਈ। ਤੇ ਭਾਈ ਜਿਨ੍ਹਾਂ ਨੂੰ ਸਮਝ ਆਈ ਇਹ ਬੁਝਾਰਤ ਜੋ ਸਵਰਨ ਕੌਰ ਜੀ ਨੇ ਲਿਖੀ ਹੈ, ਉਹ ਦੱਸ ਦਿਓ ਕਿ ਇਹਦਾ ਜਵਾਬ ਬੱਲਬ ਕਿਵੇਂ ਬਣਦਾ।
ਹੋ ਸਕਦਾ ਇੱਕ ਅੱਧਾ ਵਰਡ ਜਾਂ ਇੱਕ ਅੱਧੀ ਲਾਈਨ ਆ ਜਿਹੜੀ ਇਹਦੇ ਵਿੱਚੋਂ ਮਿਸ ਹੋ ਗਈ ਹੋਵੇ।
ਮੇਰੇ ਗਿਆਨ 'ਚ ਵਾਧੇ ਹੋ ਜਾਏ। ਹਾਂ,
ਸੋ ਅਗਰ ਇੱਦਾਂ ਦਾ ਵੀ ਕੁਛ ਹੈਗਾ ਤਾਂ ਤੁਸੀਂ ਇਹ ਬੁਝਾਰਤ ਨੂੰ ਦੁਬਾਰਾ ਰਿਪੀਟ ਕਰਕੇ ਸਾਨੂੰ ਸੈਂਡ ਕਰ ਸਕਦੇ ਹੋ।
ਬਾਕੀ ਇਹ ਮੈਂ ਆਪਣੇ ਸਾਹਮਣੇ ਤੁਹਾਨੂੰ ਦੱਸਿਆ ਕਿ ਇਹਦਾ ਜਵਾਬ ਅੱਖਾਂ ਬਣ ਸਕਦੀਆਂ, ਹੋ ਸਕਦਾ ਇਹਦਾ ਜਵਾਬ ਕੁਝ ਹੋਰ ਹੋਵੇ, ਮੈਨੂੰ ਇਹ ਲੱਗਿਆ ਕਿ ਇਹਦਾ ਜਵਾਬ ਅੱਖਾਂ ਨੇ।
ਹੂੰ। ਅੱਛਾ ਜੀ।
ਠੀਕ ਹੈ, ਜੇ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਬਣਦਾ ਉਹ ਵੀ ਕਮੈਂਟ ਕਰਕੇ ਦੱਸਿਓ, ਮੈਂ ਉਸ ਬੁਝਾਰ ਮਤਲਬ ਆਪਾਂ ਨੂੰ ਸਾਡੇ ਗਿਆਨ 'ਚ ਵਾਧਾ ਹੋਏਗਾ।
ਆਪਾਂ ਉਸ 'ਤੇ ਵੀ ਸਟੱਡੀ ਕਰਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂ,
ਸੋ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਵਿੱਚ।
ਜੇ ਤੁਹਾਡੇ ਕੋਲ ਵੀ ਕੋਈ ਬੁਝਾਰਤ ਹੈ, ਫਿਰ ਰਿਪੀਟ ਕਰਦੇ ਹਾਂ, ਤਾਂ ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ ਲਿਖ ਕੇ ਬੁਝਾਰਤ ਸਾਨੂੰ YouTube channel ਦੇ ਜਿਹੜਾ ਕਮੈਂਟ ਬਾਕਸ ਹੈ ਸਾਡੇ Sangrur Vlogger YouTube channel ਦਾ ਜਿਹੜਾ ਕਮੈਂਟ ਬਾਕਸ ਹੈ, ਜੋ ਵੀਡੀਓ ਦਾ ਕਮੈਂਟ ਬਾਕਸ ਹੁੰਦਾ ਹੈ, ਉੱਥੇ ਸੈਂਡ ਕਰ ਦਿਓ।
ਹਾਂਜੀ
ਕਈ ਵੀਰ ਭੈਣ Facebook ਤੇ ਸੈਂਡ ਕਰ ਦਿੰਦੇ ਨੇ, ਫਿਰ ਕਹਿੰਦੇ ਬਾਈ ਤੁਸੀਂ ਬੁਝਾਰਤ ਪਾਉਂਦੇ ਨਹੀਂ ਸਾਡੀ।
ਜੀ। ਹਾਂਜੀ
Facebook ਵਾਲੀ ਬੁਝਾਰਤ ਅਸੀਂ ਨਹੀਂ ਐਡ ਕਰਦੇ, ਅਸੀਂ ਕਈ ਵਾਰ ਦੱਸ ਚੁੱਕੇ ਹਾਂ, ਅਸੀਂ YouTube ਵਾਲੀ ਬੁਝਾਰਤ ਹੀ ਐਡ ਕਰਦੇ ਹਾਂ। ਤੋ YouTube ਤੇ ਕਮੈਂਟ ਕਰਿਆ ਕਰੋ। ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਹੋ ਧੰਨਵਾਦ ਹੈ, ਪਰ YouTube ਤੇ ਜਾ ਕੇ YouTube ਤੇ ਵੀਡੀਓ ਦੇਖੋ, ਉੱਥੇ ਕਮੈਂਟ ਕਰੋ, ਠੀਕ ਹੈ ਨਾ ਜੀ।
ਹਾਂਜੀ।
ਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ।
ਤੇ ਕੁਝ ਕੁ ਵੀਰ ਭੈਣ ਆਪਣੇ ਨਾਲ ਜਿਹੜੇ ਨਿਊ ਜੁੜੇ ਨੇਗੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਹੂੰ ਜਿਹੜੇ ਪੁਰਾਣੇ ਜੁੜੇ ਹੋਏ ਨੇ ਉਹ ਕਹਿੰਦੇ ਨੇ ਕਿ ਵੀ ਸਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਨਹੀਂ ਆਉਂਦੀ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਅਨਸਬਸਕ੍ਰਾਈਬ ਕਰਕੇ ਦੁਬਾਰਾ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਬੈਲ ਆਈਕਨ ਤੇ ਕਲਿੱਕ ਕਰ ਦਿਓ, ਤੁਹਾਨੂੰ ਨੋਟੀਫਿਕੇਸ਼ਨ ਆਇਆ ਕਰੇਗੀ।
ਹੂੰ।
ਔਰ ਵੀਡੀਓ ਦਾ ਟਾਈਮਿੰਗ ਨੋਟ ਕਰ ਲਓ, ਸ਼ਾਮ ਨੂੰ ਛੇ ਵਜੇ ਰੋਜ਼ਾਨਾ ਵੀਡੀਓ ਅਪਲੋਡ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਤੋ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੀ ਪੇਸ਼ੀ ਲੱਗੇ ਉਹ ਸਾਡੇ ਧਿਆਨ 'ਚ ਲਿਆਓ, ਸੁਧਾਰ ਕਰਾਂਗੇ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਬਾਏ।
Bye bye.